ਲਗਾਤਾਰ ਪੰਜਾਬ ਵਿੱਚ ਤੇ ਦੇਸ਼ ਵਿੱਚ ਵਧਦੇ ਹੋਏ ਪੈਟਰੋਲ ਦੀਆਂ ਕੀਮਤਾਂ ਨੂੰ ਵੇਖਦੇ ਹੋਏ ਕਾਂਗਰਸ ਪਾਰਟੀ ਤੋਂ ਅੰਮ੍ਰਿਤਸਰ ਜ਼ਿਲ੍ਹਾ ਪ੍ਰਧਾਨ ਜਤਿੰਦਰ ਸੋਨੀਆ ਵੱਲੋਂ ਵਧਦੇ ਤੇਲ ਰੇਟਾਂ ਨੂੰ ਅਤੇ ਵਧਦੇ ਹੋਏ ਗੈਸ ਰੇਟਾਂ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਅਤੇ ਰੇਹੜੇ, ਘੋੜਿਆਂ ਤੇ ਮੋਟਰਸਾਈਕਲ ਤੇ ਐਕਟਿਵਾ ਰੱਖ ਕੇ ਸਿਲੰਡਰ ਤੇ ਮਹਿਲਾਵਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਤਿੰਦਰ ਸੋਨੀਆ ਨੇ ਕਿਹਾ ਹੈ ਕਿ ਇਹ ਕੇਂਦਰ ਦੀ ਸਰਕਾਰ ਕਿਸਾਨ ਵਿਰੋਧੀ ਹੈ, ਡੀਜ਼ਲ ਵਿਰੋਧੀ ਹੈ। ਉਹਨਾਂ ਨੇ ਕਿਹਾ ਹੈ ਕਿ ਲਗਾਤਾਰ ਹੀ ਸਰਕਾਰ ਵੱਲੋਂ ਡੀਜ਼ਲ, ਪੈਟਰੋਲ ਤੇ ਗੈਸ ਦੇ ਰੇਟ ਵਧਾਏ ਜਾ ਰਹੇ ਨੇ। ਹੁਣ ਆਮ ਲੋਕਾਂ ਦਾ ਜੀਵਨ ਜਿਉਣਾ ਬਹੁਤ ਹੀ ਮੁਸ਼ਕਿਲ ਹੋ ਗਿਆ। ਉਹਨਾਂ ਨੇ ਕਿਹਾ ਹੈ ਕਿ ਜਦੋਂ ਦੀ ਭਾਜਪਾ ਸਰਕਾਰ ਇਸ ਦੇਸ਼ ਵਿੱਚ ਆਈ ਹੈ, ਉਦੋਂ ਤੋਂ ਹੀ ਹਰ ਵਿਅਕਤੀ ਦਾ ਜੀਵਨ ਜਿਉਣਾ ਮੁਸ਼ਕਿਲ ਹੋਇਆ ਪਿਆ ਹੈ। ਨਾਲ ਹੀ ਜਤਿੰਦਰ ਸੋਨੀਆ ਨੇ ਕਿਹਾ ਹੈ ਕਿ ਭਾਜਪਾ ਦੀ ਸਰਕਾਰ ਅਤੇ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਨੇ ਪੂਰੇ ਦੇਸ਼ ਨੂੰ ਵੇਚ ਕੇ ਖਾ ਗਏ ਨੇ। ਇਸ ਤੋਂ ਬਾਅਦ ਉਹਨਾਂ ਨੇ ਕਿਹਾ ਹੈ ਕਿ ਲੰਮੇ ਸਮੇਂ ਤੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਤੇ ਬੈਠੇ ਹਨ, ਲੇਕਿਨ ਕੇਂਦਰ ਦੀ ਸਰਕਾਰ ਦਾ ਤਾਨਾਸ਼ਾਹ ਰਵੱਈਆ ਉਹਨਾਂ ਦੀ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਹੈ, ਜਿਸ ਦੇ ਚੱਲਦਿਆਂ ਅੱਜ ਉਹਨਾਂ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਵੱਖਰੇ ਹੀ ਤਰੀਕੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਪੈਟਰੋਲ ਦੇ ਰੇਟਾਂ ਖਿਲਾਫ ਕੀ ਕਹੋਗੇ?
ਦੇਖੋ, ਦੇਸ਼ ਦੇ ਵਿੱਚ ਹਰ ਰੋਜ਼ ਕੇਂਦਰ ਵਿੱਚ ਬੈਠੀ ਮੋਦੀ ਸਰਕਾਰ ਪੈਟਰੋਲ, ਡੀਜ਼ਲ ਔਰ ਰਸੋਈ ਗੈਸ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਵਾਧਾ ਕਰ ਰਹੀ ਹੈ ਔਰ ਇਹ ਜਿਹੜਾ ਵਾਧਾ, ਇਹ ਆਮ ਵਿਅਕਤੀ ਦੀ ਜੇਬ ਦੇ ਉੱਤੇ ਬਹੁਤ ਵੱਡਾ ਡਾਕਾ ਹੈ। ਇਹ ਜਿਹੜੀ ਕੇਂਦਰ ਦੇ ਵਿੱਚ ਬੈਠੀ ਮੋਦੀ ਸਰਕਾਰ ਹੈ, ਇਸ ਦੇ ਇਹਨਾਂ ਬੁਰੇ ਜਿਹੜੇ ਤਾਨਾਸ਼ਾਹੀ ਫਰਮਾਨ ਹੈ, ਇਹਨਾਂ ਤੋਂ ਤੰਗ ਆ ਕੇ ਅੱਜ ਸਾਡੇ ਆਲ ਇੰਡੀਆ ਕਾਂਗਰਸ ਪਾਰਟੀ ਨੇ ਇਹ ਇੱਕ ਰੋਸ ਜਿਹੜਾ ਆਪਣਾ ਦਰਜ ਕਰਾਉਣ ਦਾ ਇੱਕ ਫੈਸਲਾ ਕੀਤਾ। ਅੱਜ ਅਸੀਂ ਆਪਣੇ ਪੰਜਾਬ ਕਾਂਗਰਸ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਦੇ ਆਦੇਸ਼ਾਂ ਦੇ ਅਨੁਸਾਰ ਆਪਣਾ ਵਿਰੋਧ ਦਰਜ ਕਰਾਉਣ ਦੇ ਲਈ ਔਰ ਉਸ ਗੂੰਗੀ ਬਹਿਰੀ ਸਰਕਾਰ ਨੂੰ ਜਗਾਉਣ ਦਾ ਯਤਨ ਕੀਤਾ ਕਿ ਮੋਦੀ ਜੀ, ਅੱਜ ਤੁਹਾਨੂੰ ਇਹ ਮਹਿੰਗਾਈ ਡਾਇਨ ਨਜ਼ਰ ਨਹੀਂ ਆ ਰਹੀ? ਕਿਸੇ ਵੇਲੇ ਤਾਂ ਤੁਸੀਂ ਕਹਿੰਦੇ ਸੀ ਕਿ ਮਹਿੰਗਾਈ ਡਾਇਨ ਹੈ ਤੇ ਅੱਜ ਮਹਿੰਗਾਈ ਜਿਹੜੀ ਹੈ ਉਹ ਵਿਸ਼ਵ ਸੁੰਦਰੀ ਬਣ ਕੇ ਤੁਹਾਨੂੰ ਨਜ਼ਰ ਆ ਰਹੀ ਹੈ। ਉਹ ਤੁਹਾਡੇ ਅੰਧ ਭਗਤ, ਉਹਨਾਂ ਨੂੰ ਮਹਿੰਗਾਈ ਨਜ਼ਰ ਨਹੀਂ ਆ ਰਹੀ। ਅੱਜ ਦੇਸ਼ ਦੀ ਜਨਤਾ ਦੀਆਂ ਜੇਬਾਂ ਦੇ ਉੱਤੇ ਤੁਸੀਂ ਡਾਕਾ ਪਾਇਆ ਔਰ ਜੋ ਕੁਝ ਕਾਂਗਰਸ ਪਾਰਟੀ ਨੇ 70 ਸਾਲਾਂ ਦੇ ਵਿੱਚ ਦੇਸ਼ ਦੇ ਲਈ ਜੋੜਿਆ, ਦੇਸ਼ ਦੇ ਲਈ ਪੈਦਾ ਕੀਤਾ, ਉਹਨਾਂ ਸਾਰੀਆਂ ਸਰਕਾਰੀ ਪ੍ਰਾਪਰਟੀਆਂ ਨੂੰ ਤੁਸੀਂ 7 ਸਾਲਾਂ ਦੇ ਵਿੱਚ ਵੇਚ ਕੇ, ਕਰੋੜਪਤੀਆਂ ਦੇ, ਪੂੰਜੀਪਤੀਆਂ ਦੇ ਹੱਥ ਵੇਚ ਕੇ ਉਹਨਾਂ ਨੂੰ ਦੇਸ਼ ਤੋਂ ਭਜਾਤਾ। ਉਹ ਲੁਟੇਰੇ ਸਾਡੇ ਇਸ ਦੇਸ਼ ਦਾ ਸਾਰਾ ਕੁਝ ਲੁੱਟ ਕੇ ਲੈ ਗਏ। ਅੱਜ ਸਾਡਾ ਦੇਸ਼ ਜਿਹੜਾ ਅਨਪੜ੍ਹਤਾ, ਕੰਗਾਲੀ, ਭੁੱਖਮਰੀ, ਗਰੀਬੀ, ਬੇਰੁਜ਼ਗਾਰੀ ਦੇ ਨਾਲ ਤਰਾਸ ਤਰਾਸ ਕਰ ਰਿਹਾ। ਉਹ ਇਹ ਸਰਕਾਰ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਹੈ। ਬੜੀ ਸ਼ਰਮਨਾਕ ਦੀ ਗੱਲ ਹੈ ਕਿ ਜਿਹੜੀਆਂ ਸਰਕਾਰਾਂ ਹੁੰਦੀਆਂ, ਲੋਕਾਂ ਦੇ ਹਿੱਤ ਦੇ ਫੈਸਲੇ ਕਰਦੀਆਂ। ਅੱਜ ਸਾਡਾ ਅੰਨਦਾਤਾ ਵੀ ਸੜਕਾਂ ਦੇ ਉੱਤੇ ਰੁਲਦਾ ਪਿਆ। ਲਗਭਗ ਮੇਰਾ ਖਿਆਲ ਹੈ 4 ਮਹੀਨਿਆਂ ਦਾ ਸਮਾਂ ਹੋ ਗਿਆ ਔਰ ਸਾਡੇ ਲਈ ਬੜੇ ਦੁੱਖ ਦੀ ਗੱਲ ਹੈ, ਸਾਡੇ ਜਿਹੜੇ 200 ਦੇ ਲਗਭਗ ਕਿਸਾਨ ਵੀ ਇਸ ਅੰਦੋਲਨ ਦੇ ਵਿੱਚ ਸ਼ਹੀਦ ਹੋ ਗਏ। ਮੋਦੀ ਜੀ, ਤੁਹਾਨੂੰ ਸ਼ਰਮ ਨਹੀਂ ਆਈ? ਤੁਸੀਂ ਉਹਨਾਂ ਜਿਹੜੇ ਮਰ ਗਏ ਕਿਸਾਨ ਨੇ, ਉਹਨਾਂ ਦੇ ਉੱਤੇ ਇੱਕ ਵੀ ਹਮਦਰਦੀ ਦਾ ਟਵੀਟ ਨਹੀਂ ਕੀਤਾ। ਡੁੱਬ ਕੇ ਮਰ ਜਾਣਾ ਚਾਹੀਦਾ ਮੋਦੀ ਜੀ ਤੁਹਾਨੂੰ, ਕਿਉਂਕਿ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਇਹ ਰਾਜ ਭਾਗ ਸੌਂਪਿਆ, ਤੁਹਾਨੂੰ ਇਹ ਸੱਤਾ ਸੌਂਪੀ, ਉਹੀ ਲੋਕਾਂ ਨੇ ਤੁਹਾਨੂੰ ਲਾਹ ਕੇ ਕੁਰਸੀ ਤੋਂ ਥੱਲੇ ਰੱਖ ਦੇਣਾ। ਜਿਹੜੇ ਤੁਸੀਂ ਫੈਸਲੇ, ਨਾਦਰਸ਼ਾਹੀ ਫੈਸਲੇ ਲੋਕਾਂ ਵਾਸਤੇ ਰੋਜ਼ ਸੁਣਾ ਰਹੇ ਹੋ, ਤੁਹਾਨੂੰ ਇਹ ਆਪਣੇ ਜਿਹੜੇ ਕਾਲੇ ਕਾਨੂੰਨ ਹੈ, ਉਹ ਰੱਦ ਕਰਨੇ ਪੈਣਗੇ।
ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ, SMZ News.